ਪੈਰਾਂ ਹੇਠੋਂ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪਲਾਂ ਵਿੱਚ ਸਾਹ ਸੁੱਕੇ ਵੱਡੇ ਹੰਕਾਰੀਆਂ ਦੇ। ਬੇਗਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਬੇਗਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਲੱਗਿਆ ਸੂਬੇ ਨੂੰ ਮੇਰਾ ਕਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੱਦ 'ਚ ਭੁਚਾਲ ਆ ਗਿਆ। ਦੁਨੀਆ ਦੀ ਬਾਲੀ ਦੇ ਪੁੱਤਰਾਂ ਦੀ ਨਿਗਾਹ 'ਚ ਤੇਰੇ ਸਾਰੇ ਹੀਰੇ ਮੋਤੀ ਕੱਚ ਸੂਬਿਆ। ਜੇ ਤੂੰ ਸਾਨੂੰ ਛੱਡ ਦਿੱਤਾ, ਅਸੀਂ ਤੈਨੂੰ ਛੱਡਣਾ ਨਹੀਂ, ਜਾਣਦੇ ਆ ਸਿਰੇ ਦਾ ਤੂੰ ਕੱਚ ਸੂਬਿਆ। ਇਹ ਗੱਲ ਬੜੀ ਕੀਮਤੀ ਐ, ਮੁਫਤ 'ਚ ਦੱਸਦੇ ਆ, ਜਿੰਨਾ ਸਾਤੋਂ ਬਚ ਹੁੰਦਾ ਤੂੰ ਬਚ ਸੂਬਿਆ, ਤੂੰ ਬਚ ਸੂਬਿਆ। ਪਾਹੁਲ ਖੰਡੇ ਬਾਟੇ ਦੀ ਜੋ ਰਗਾਂ ਵਿੱਚ ਦੌੜਦੀ, ਜੂਝਣਾ ਸਿਖਾਉਂਦੀ ਰਹਿੰਦੀ ਹੱਕ ਲਈ। ਹਾਂ, ਲਾਲ ਦਸ਼ਮੇਸ਼ ਜੀ ਦੇ ਪਹਿਲਾਂ ਹੀ ਕੁਲਵੰਤ ਸੀ, ਕੱਲੇ ਸੀ ਬਥੇਰੇ ਲੱਖ ਲੱਖ ਲਈ। ਆਣ ਕੇ ਸ਼ਹੀਦ ਸਿੰਘ ਨਾਲ ਖੜ ਕੇ, ਆਣ ਕੇ ਸ਼ਹੀਦ ਸਿੰਘ ਨਾਲ ਖੜ ਕੇ, ਚਿਹਰਿਆਂ ਤੇ ਦੁੱਖੜਾ ਜਲਾਲ ਆ ਗਿਆ। ਲਾਲਾਂ ਦੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ।